ਸਵਾਗਤ ਹੈ ਜੀ ਤੁਹਾਡਾ ਮੇਰੀ ਕਹਾਣੀਆਂ ਦੀ ਇਸ ਦੁਨੀਆ ਦੇ ਵਿੱਚ। ਸਭ ਤੋਂ ਪਹਿਲਾਂ ਇੱਕ ਬੇਨਤੀ ਹੈ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਮੇਰੀ ਆਉਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕਣ। ਸਭ ਤੋਂ ਪਹਿਲਾਂ ਹੋਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਹੋਲੀ ਦਾ ਦਿਹਾੜਾ ਜੀ, ਤੇ ਆਪਾਂ ਹੋਲੀ ਦੀ ਕੀ ਕਹਾਣੀ ਆ, ਉਹਦੇ ਬਾਰੇ ਗੱਲ ਕਰਾਂਗੇ। ਹੋਲੀ ਦਾ ਇਤਿਹਾਸ ਤੁਹਾਨੂੰ ਸੁਣਾਵਾਂਗੇ ਜੀ। ਇੱਕ ਰਾਜਾ ਹੋਇਆ ਹਰਨਾਕਸ਼। ਹਰਨਾਕਸ਼ ਇੱਕ ਰਾਖਸ਼ ਜਾਤੀ ਦਾ ਸੀਗਾ ਤੇ ਉਹ ਜਿਹੜਾ ਰੱਬ ਨੂੰ ਮੰਨਦਾ ਨਹੀਂ ਸੀਗਾ, ਰੱਬ ਨਾਲ ਉਹਦਾ ਕਹਿ ਲਓ ਵਿਰੋਧ ਸੀਗਾ। ਤਾਂ ਉਹਨੇ ਜਿਹੜਾ ਹੈਗਾ ਆਪਦੇ ਰਾਜ ਦੇ ਵਿੱਚ ਕਿਹਾ ਹੋਇਆ ਸੀਗਾ ਕਿ ਰੱਬ ਨੂੰ ਕੋਈ ਨਹੀਂ ਮੰਨੂਗਾ, ਮੈਂ ਹੀ ਪਰਮਾਤਮਾ, ਕਿਉਂਕਿ ਉਹਨੇ ਵਰਦਾਨ ਲਏ ਹੋਏ ਸੀਗੇ ਪਰਮਾਤਮਾ ਤੋਂ ਕਿ ਨਾ ਮੈਂ ਦਿਨੇ ਮਰਾਂ, ਨਾ ਮੈਂ ਰਾਤ ਨੂੰ ਮਰਾਂ, ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਨਾ ਧਰਤੀ 'ਤੇ ਮਰਾਂ, ਨਾ ਆਕਾਸ਼ 'ਤੇ, ਨਾ ਅਸਤਰ ਨਾਲ ਮਰਾਂ, ਨਾ ਸ਼ਸਤਰ ਨਾਲ ਮਰਾਂ। ਇਸ ਤਰ੍ਹਾਂ ਦੇ ਉਹਨੇ ਵਰਦਾਨ ਲਏ ਹੋਏ ਸੀਗੇ। ਉਹਨੂੰ ਲੱਗਦਾ ਸੀ ਮੈਂ ਅਮਰ ਹੋ ਗਿਆ, ਹੁਣ ਮੈਨੂੰ ਕੋਈ ਮਾਰ ਨਹੀਂ ਸਕਦਾ ਗਾ। ਤਾਂ ਇਸ ਕਰਕੇ ਜਿਹੜਾ ਹੈਗਾ ਉਹ ਆਪਦੇ ਆਪ ਨੂੰ ਪਰਮਾਤਮਾ ਸਮਝਣ ਲੱਗ ਗਿਆ ਸੀਗਾ। ਤੇ ਹੁਣ ਉਹਦੇ ਘਰੇ ਇੱਕ ਪੁੱਤਰ ਪੈਦਾ ਹੁੰਦਾ, ਜਿਹੜਾ ਕਿ ਰੱਬ ਨੂੰ ਮੰਨਣ ਵਾਲਾ ਹੁੰਦਾ, ਰੱਬ ਦਾ ਭਗਤ ਹੁੰਦਾ। ਜਦੋਂ ਉਹ ਰੱਬ ਦੀ ਭਗਤੀ ਕਰਦਾ ਤਾਂ ਹਰਨਾਕਸ਼ ਕਹਿੰਦਾ ਕਿ ਤੂੰ ਜਿਹੜਾ ਹੈਗਾ ਰੱਬ ਦਾ ਭਗਤ ਆ, ਤੂੰ ਮੇਰਾ ਵਿਰੋਧੀ ਆ। ਤਾਂ ਫਿਰ ਉਹ ਜਿਹੜਾ ਉਹਨੂੰ ਮਾਰਨ ਲੱਗਦਾ। ਜਦੋਂ ਉਹਨੂੰ ਮਾਰਨਾ ਚਾਹੁੰਦਾ, ਉਹ ਬੜੇ ਯਤਨ ਕਰਦਾ ਉਹਨੂੰ ਮਾਰਨ ਦੇ। ਪਹਾੜ ਤੋਂ ਥੱਲੇ ਸਿੱਟਦਾ, ਉਹ ਬਚ ਜਾਂਦਾ। ਉਹਨੂੰ ਸਮੁੰਦਰ ਦੇ ਵਿੱਚ ਡੋਬਣ ਦੀ ਕੋਸ਼ਿਸ਼ ਕਰਦਾ, ਉਹ ਬਚ ਜਾਂਦਾ। ਇਸੇ ਤਰੀਕੇ ਦੇ ਨਾਲ ਉਹਨੂੰ ਬੜੀ ਵਾਰੀ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ, ਪਰ ਉਹ ਮਰਦਾ ਨਹੀਂ ਗਾ। ਫਿਰ ਜਿਹੜਾ ਹਰਨਾਕਸ਼ ਦੀ ਭੈਣ ਹੁੰਦੀ ਆ ਹੋਲਿਕਾ, ਉਹ ਕਹਿੰਦੀ, ਤੁਸੀਂ ਇਹ ਜੁੰਮਾ ਮੈਨੂੰ ਦਿਓ। ਉਹਨੂੰ ਇੱਕ ਵਰਦਾਨ ਪ੍ਰਾਪਤ ਹੁੰਦਾ ਹੋਲਿਕਾ ਨੂੰ ਕਿ ਉਹ ਅੱਗ ਦੇ ਵਿੱਚ ਸੜ ਨਹੀਂ ਸਕਦੀ ਗੀ। ਤਾਂ ਉਹ ਕੀ ਕਰਦੀ ਆ, ਇੱਕ ਚਿਖਾ ਬਣਾਉਂਦੀ ਆ, ਚਿਖਾ ਦੇ ਉੱਤੇ ਆਪ ਬਹਿ ਜਾਂਦੀ ਆ ਤੇ ਹਰਨਾਕਸ਼ ਨੂੰ ਜਿਹੜਾ ਹੈਗਾ ਆਪਦੀ ਗੋਦੀ ਦੇ ਵਿੱਚ ਬਿਠਾ ਲੈਂਦੀ ਆ। ਇਸ ਸਮੇਂ ਹਰਨਾਕਸ਼ ਦੀ ਉਮਰ ਹੁੰਦੀ ਆ 6 ਸਾਲ ਦੀ। ਜਦੋਂ ਉਹ ਗੋਦੀ ਦੇ ਵਿੱਚ ਬਹਿ ਜਾਂਦਾ ਹੈ ਤੇ ਚਿਖਾ ਨੂੰ ਅੱਗ ਲੱਗ ਜਾਂਦੀ ਆ। ਹੁਣ ਚਾਹੀਦਾ ਤਾਂ ਇਹ ਸੀਗਾ ਕਿ ਹੋਲਿਕਾ ਜਿਹੜੀ ਸੀਗੀ ਉਹ ਬਚਦੀ ਤੇ ਬੱਚਾ ਸੜਦਾ, ਪਰ ਹੁਣ ਬੱਚਾ ਬਚ ਜਾਂਦਾ ਤੇ ਹੋਲਿਕਾ ਸੜ ਜਾਂਦੀ ਆ। ਇਹ ਰੱਬ ਦਾ ਚਮਤਕਾਰ ਸੀਗਾ, ਇਹ ਭਗਤੀ ਦਾ ਚਮਤਕਾਰ ਸੀਗਾ। ਹੁਣ ਤੁਸੀਂ ਜਾਣਦੇ ਹੋ ਬੱਚਾ ਕੌਣ ਸੀਗਾ? ਬੱਚਾ ਸੀਗਾ ਭਗਤ ਪ੍ਰਹਿਲਾਦ, ਜਿਹਨੂੰ ਬਚਾਉਣ ਲਈ ਪਰਮਾਤਮਾ ਨੇ ਹੋਲਿਕਾ ਨੂੰ ਸਾੜ ਦਿੱਤਾ ਸੀਗਾ। ਹੁਣ ਇਸ ਦਿਨ ਨੂੰ ਅਸੀਂ ਮਨਾਉਂਦੇ ਹੈਗੇ ਆ ਹੋਲੀ ਦੇ ਰੂਪ ਦੇ ਵਿੱਚ, ਜਿਹੜੀ ਆ ਪੁੰਨ ਦੀ ਪਾਪ ਦੇ ਉੱਤੇ ਜਿੱਤ ਦੇ ਰੂਪ ਦੇ ਵਿੱਚ। ਇਸ ਹੋਲੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਆ ਕਿ ਹਮੇਸ਼ਾ ਸੱਚਾਈ ਦੀ ਜਿੱਤ ਹੁੰਦੀ ਆ ਤੇ ਬੁਰਾਈ ਦੀ ਹਾਰ ਹੁੰਦੀ ਆ। ਸੋ ਦੋਸਤੋ, ਸਾਨੂੰ ਹਮੇਸ਼ਾ ਸੱਚਾਈ ਦੇ ਰਾਹ ਤੇ ਚੱਲਣਾ ਚਾਹੀਦਾ, ਰੱਬ ਦੇ ਨਾਲ ਜੁੜੇ ਰਹਿਣਾ ਚਾਹੀਦਾ। ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਕਹਾਣੀ ਦੇ ਨਾਲ ਨਵੇਂ ਦਿਨ। ਤਦ ਤੱਕ ਲਈ ਧੰਨਵਾਦ। ਰੱਬ ਰਾਖਾ। ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ।